ਉਹ ਵੀ ਆਪਣੀ ਮੈਰਾਥਨ ਦੌੜ ਸਮਾਪਤ ਕਰਕੇ ਆ ਗਏ ਨੇ। ਜਿੰਨੇ ਵੀ ਇਸ ਮੈਰਾਥਨ ਦੌੜ ਦੇ ਵਿੱਚ ਹੈ, ਆਪਣੀ ਆਪਣੀ ਰਿਫਰੈਸ਼ਮੈਂਟ ਤੇ ਫਰੂਟ ਲੈ ਲੈਣ ਤੇ ਰਿਲੈਕਸ ਕਰ ਲੈਣ। ਜੇ ਕਿਸੇ ਨੂੰ ਕੋਈ ਮੈਡੀਕਲ ਕੋਈ ਸਮੱਸਿਆ ਜਾਪਦੀ ਹੈ, ਉਹਨਾਂ ਵਾਸਤੇ ਸਾਡੀਆਂ ਜਿਹੜੀਆਂ ਐਂਬੂਲੈਂਸਿਸ ਨੇ ਉਹ ਵੀ ਨਾਲ ਨੇ। ਜੇ ਕਿਸੇ ਨੂੰ ਡਾਕਟਰੀ ਸਹਾਇਤਾ ਦੀ ਲੋੜ ਆ ਤੇ ਉਹ ਵੀ ਪ੍ਰੈਜ਼ੈਂਟ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜਿਆਂ ਨੇ ਹਿੱਸਾ ਲਿਆ ਉਹ ਆਪਣੀ ਚਾਹ ਲੱਸੀ ਇੱਥੇ ਸਟੇਜ ਤੇ ਆ ਕੇ ਲੈ ਲੈਣ। ਮਾਨਯੋਗ ਐਸਐਸਪੀ ਸਾਹਿਬ ਵੀ ਜਿਹੜੀ ਮੈਰਾਥਨ ਦੇ ਵਿੱਚ ਦੌੜ ਕੇ ਇੱਥੇ ਆ ਰਹੇ ਨੇ। ਸੋ ਜਿਹੜੇ ਵਿਜੇਤਾ ਨੇ ਉਹਨਾਂ ਦਾ ਨਾਂ ਅਨਾਉਂਸ ਹੋ ਚੁੱਕਾ ਹੈ, ਵੀਡੀਓਗ੍ਰਾਫੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਨਗਦ ਇਨਾਮ ਤੇ ਜਿਹੜੇ ਸ਼ੀਲਡਾਂ ਨਾਲ ਜਿਹੜਾ ਸਨਮਾਨਿਤ ਕੀਤਾ ਜਾਊਗਾ।
ਹੂੰ ਹੂੰ ਮੈਂ ਫੋਨ ਫਾਨ ਹੀ ਕਰ ਦਿੰਦੇ ਤੈਨੂੰ।
ਆਪ ਇਸ ਕ੍ਰੋਸ ਕੰਟਰੀ ਵਿੱਚ ਭਾਗ ਲੈ ਕੇ ਇਹ ਮੈਸੇਜ ਦਿੱਤਾ ਹੈ ਕਿ ਅਸੀਂ ਜੇ ਗਰਾਊਂਡਾਂ ਨਾਲ ਜੁੜੇ ਰਵਾਂਗੇ ਤੇ ਨਸ਼ਿਆਂ ਤੋਂ ਬਚੇ ਰਵਾਂਗੇ। ਸੋ ਇੱਕ ਵਾਰ ਤੋਂ ਤੁਹਾਡਾ ਫਿਰ ਤੋਂ ਬਹੁਤ ਬਹੁਤ ਧੰਨਵਾਦ। ਤੁਸੀਂ ਥੋੜੀ ਸਟ੍ਰੈਚਿੰਗ ਕਰ ਲਓ, ਜਿਹੜੇ ਬੱਚੇ ਹੁਣੇ ਹੁਣੇ ਭੱਜ ਕੇ ਆਏ ਆ ਉਹ ਥੋੜੀ ਆਪਣੀ ਸਟ੍ਰੈਚਿੰਗ ਕਰ ਲੈਣ। ਉਸ ਤੋਂ ਬਾਅਦ ਆ ਬ੍ਰੇਕਫਾਸਟ।
ਬਹੁਤ ਵੱਡਾ ਮੈਸੇਜ ਇਸ ਪ੍ਰੈਸ ਜ਼ਰੀਆ ਅੱਜ ਥਰੂ ਆਊਟ ਇੰਡੀਆ ਜਾਊਗਾ ਕਿ ਬੀਐਸਐਫ, ਪੰਜਾਬ ਪੁਲਿਸ ਜਿੱਥੇ ਡਰੱਗਸ ਦੇ ਅਗੇਂਸਟ ਹੈ, ਉੱਥੇ ਜਿਹੜੀ ਆਮ ਜਨਤਾ ਵੀ ਹੈ ਉਹ ਵੀ ਡਰੱਗ ਦੇ ਖਿਲਾਫ ਥੰਮ ਬਣ ਕੇ ਖੜੀ ਹੈ। ਸੋ ਇਸ ਹਿੱਸੇ ਦੇ ਵਿੱਚ, ਇਸ ਇਵੈਂਟ ਦੇ ਵਿੱਚ ਜਿੰਨੇ
ਇੱਕ ਵਾਰ ਸਾਰੇ ਬੋਲ ਦਿਓ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸਮਾਪਤੀ ਮੈਂ ਨਹੀਂ ਕਹਿਣਾ ਚਾਹੂੰਗਾ, ਇਹ ਸ਼ੁਰੂਆਤ ਹੈ। ਜਿਹੜੀ ਕੀਤੀ ਸੀ ਉਹ ਲਗਾਤਾਰ ਚੱਲੀ ਆ ਰਹੀ ਹੈ। ਇਹ ਇੱਕ ਇਵੈਂਟ ਖਤਮ ਹੋਈ ਹੈ। ਅਸੀਂ ਇਦਾਂ ਹੀ ਕੰਟੀਨਿਊ ਕਰਾਂਗੇ, ਜਿਹੜਾ ਸਿਲਸਿਲਾ ਇਦਾਂ ਹੀ ਚੱਲਦਾ ਰਹੇਗਾ। ਸ਼ਹਿਰਾਂ 'ਚ ਪਹਿਲੇ ਉੱਧਰ ਸਿਟੀ ਏਰੀਏ 'ਚ ਕਰਾਉਂਦੇ ਸੀ ਉੱਧਰ, ਤੇ ਇਸ ਵਾਰ ਸਾਡੀ ਸੋਚ ਇਹ ਸੀ ਕਿ ਕਿਉਂ ਨਾ ਬਾਰਡਰ ਦੇ ਨੇੜੇ, ਤਾਰਾਂ ਦੇ ਨੇੜੇ, ਜਿੱਥੇ ਜਿ- ਜਿਵੇਂ ਤੁ- ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਡਰੋਨ ਐਕਟੀਵਿਟੀ ਇੱਥੇ ਹੈ, ਸਾਰਾ ਡਰੱਗ ਦਾ ਰਸਤਾ ਇੱਥੋਂ ਹੈ, ਕਿ ਇੱਥੇ ਕੀਤਾ ਜਾਵੇ ਜਾਂ ਇੱਥੋਂ ਦੇ ਲੋਕ ਜਿਹੜੇ ਵਾਸੀ ਹੈ ਜਾਂ ਸਾਡੇ ਬੀਐਸਐਫ ਦੇ ਜਵਾਨ ਹੈ, ਉਹਨਾਂ ਦੀ ਸਾਰੀ ਸ਼ਮੂਲੀਅਤ ਕੀਤੀ ਜਾਵੇ। ਤਾਂ ਇਸ ਸਾਡੇ ਇਸ ਇਵੈਂਟ ਦਾ, ਇਸ ਉਪਰਾਲੇ ਦਾ ਮਕਸਦ ਇਹ ਸੀ, ਜੋ ਕਾਫੀ ਤੁਹਾਡੇ ਪਾਰਟੀਸਪੇਸ਼ਨ ਨਾਲ, ਤੁਹਾਡੇ ਹੁੰਮ ਹੁਮਾ ਕੇ ਇੱਥੇ ਪਹੁੰਚਣ ਦੇ ਮੈਂ ਤੁਹਾਡਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਔਰ ਉਮੀਦ ਕਰਦਾ ਕਿ ਅੱਗੇ ਵੀ ਜੋ ਕੋਈ ਅਸੀਂ ਅ, ਪ੍ਰੋਗਰਾਮ ਉਲੀਕਾਂਗੇ, ਉਸ 'ਚ ਤੁਸੀਂ ਇੱਦਾਂ ਹੀ ਆਪਣਾ ਸਹਿਯੋਗ ਦਿਓਗੇ। ਖਾਸ ਕਰਕੇ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ, ਜਿਨ੍ਹਾਂ ਨੇ ਬਹੁਤ ਹੀ ਵਧੀਆ ਇੰਤਜ਼ਾਮ ਕੀਤਾ ਔਰ ਬੜੇ ਸ਼ਾਰਟ ਨੋਟਿਸ ਤੇ ਕੀਤਾ।